ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla। Dalla ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
Dalla ਸਾਹਿਬ, ਚਰਚਾਵਾਂ ਇਹ ਨੇ ਵੀ ਇੱਕ ਨਵਾਂ ਅਕਾਲੀ ਦਲ ਜਿਹੜਾ ਉਹ ਹੋਂਦ ਦੇ ਵਿੱਚ ਆ ਸਕਦਾ। ਬਾਗੀ ਧੜੇ ਵੱਲੋਂ ਪੰਥ ਬਚਾਓ ਮੋਰਚਾ ਜਿਹੜਾ ਇੱਕ ਅਣ ਐਲਾਨਿਆ ਨਾਮ ਜਿਹੜਾ ਇਹ ਇਸ ਵੇਲੇ ਚਰਚਾਵਾਂ 'ਚ ਹੈ। ਹੁਣ ਇਹ ਜਿਹੜਾ ਪੰਥ ਬਚਾਓ ਮੋਰਚਾ ਹੈ, ਇਹਦਾ ਕੀ ਏਜੰਡਾ ਹੋਏਗਾ? ਕੀ ਇਹ ਅੱਗੇ ਚੱਲ ਕੇ ਮੁੱਖ ਰੂਪ ਦੇ ਵਿੱਚ ਅਕਾਲੀ ਧਿਰ ਬਣੇਗਾ, ਸੁਖਬੀਰ badal ਨੂੰ ਟੱਕਰ ਦੇਵੇਗਾ, ਜਾਂ ਵੱਖ-ਵੱਖ ਅਕਾਲੀ ਧਿਰਾਂ ਜਿਹੜੀਆਂ ਉਹਨਾਂ ਦੇ ਨਾਲ ਚੋਣਾਂ ਦੇ ਵਿੱਚ ਇਸ ਪੰਥ ਬਚਾਓ ਮੋਰਚੇ ਦਾ ਵੀ ਮੁਕਾਬਲਾ ਹੋਏਗਾ? ਆਖਰਕਾਰ ਬਾਗੀ ਧੜੇ ਨੂੰ ਇਸ ਮੋਰਚੇ ਦੇ ਵਿੱਚ ਬਣਾਉਣ ਦੀ ਕੀ ਲੋੜ ਪਈ?
ਸੰਦੀਪ ਜੀ ਦੇਖੋ, 2 ਦਸੰਬਰ ਨੂੰ ਇਹ ਲੱਗ ਰਿਹਾ ਸੀ ਕਿ ਅਕਾਲੀ ਦਲ ਇਕਜੁੱਟ ਹੋ ਗਿਆ। 2 ਦਸੰਬਰ ਨੂੰ ਇਹ ਲੱਗ ਰਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ 'ਚ ਪੁਨਰ ਸੁਰਜੀਤ ਹੋ ਜਾਏਗਾ ਔਰ ਲੀਡਰਾਂ ਦੇ ਆਪਸੀ ਮਤਭੇਦ ਅੱਜ ਖਤਮ ਹੋ ਜਾਣਗੇ। ਪਰ ਬੜਾ ਅਫਸੋਸ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਕਿ ਬਾਗੀ ਦਾਗੀ ਇਕੱਠੇ ਹੋ ਜਾਓ, ਸੰਭਵ ਨਹੀਂ ਹੋ ਸਕਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਕਿ 7 ਮੈਂਬਰੀ ਕਮੇਟੀ ਇਨ ਬਿਨ ਦੂਸਰਾ ਧੜਾ ਵੀ ਪ੍ਰਵਾਨ ਕਰੇ ਤੇ ਸ਼੍ਰੋਮਣੀ ਅਕਾਲੀ ਦਲ ਮੈਂਬਰਸ਼ਿਪ ਹੋਵੇ ਤੇ ਸਮੁੱਚੀ ਲੀਡਰਸ਼ਿਪ ਉਸ ਮੈਂਬਰਸ਼ਿਪ 'ਚ ਆਵੇ ਜਿਹੜੀ ਪੰਥ ਨੂੰ, ਸਿੱਖ ਕੌਮ ਨੂੰ ਨੁਮਾਇੰਦਗੀ ਦੇਵੇ, ਪਰ ਉਹ 7 ਮੈਂਬਰੀ ਕਮੇਟੀ ਵੀ ਇਨ ਬਿਨ ਪ੍ਰਵਾਨ ਨਹੀਂ ਹੋਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਉਹ ਭੂਮਿਕਾ ਨਹੀਂ ਨਿਭਾਈ ਜਿਹੜੀ ਉਹਨਾਂ ਨੂੰ 7 ਮੈਂਬਰੀ ਕਮੇਟੀ ਦੇ ਮੁਖੀ ਦੇ ਤੌਰ ਤੇ ਨਿਭਾਉਣੀ ਚਾਹੀਦੀ ਸੀ। ਅਖੀਰ 'ਚ ਜਦੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਕੱਢ ਵੀ ਦਿੱਤਾ ਗਿਆ, ਮੈਂ ਨਹੀਂ ਕਹੂੰਗਾ ਉਹਨਾਂ ਦੀਆਂ ਸੇਵਾਵਾਂ ਖਤਮ ਕੀਤੀਆਂ ਗਈਆਂ, ਉਹਨਾਂ ਦੀਆਂ ਸੇਵਾਵਾਂ ਤਾਂ ਚੱਲ ਰਹੀਆਂ ਨੇ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਕੱਢਤਾ ਬਤੌਰ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ। ਹੁਣ ਉਸ ਤੋਂ ਬਾਅਦ ਹੁਣ ਐਸਜੀਪੀਸੀ ਦੇ ਜਿਹੜੇ ਪ੍ਰਧਾਨ ਨੇ ਜਦੋਂ ਨਾਰਾਜ਼ਗੀ ਜਤਾਈ ਗਿਆਨੀ ਰਘਬੀਰ ਸਿੰਘ ਉਹਨਾਂ ਨੇ, ਤੇ ਐਸਜੀਪੀਸੀ ਪ੍ਰਧਾਨ ਧਾਮੀ ਸਾਹਿਬ ਇਹ ਆਧਾਰ ਬਣਾ ਕੇ ਕਿ ਜਥੇ ਸਾਹਿਬ ਦੀ ਪੋਸਟ ਨਾਲ ਮੈਨੂੰ ਦੁੱਖ ਲੱਗਿਆ, ਮੈਂ ਉਹਨਾਂ ਦੇ ਸਮਰਥਨ 'ਚ ਉਹਨਾਂ ਦੀਆਂ ਭਾਵਨਾਵਾਂ ਦੀ ਇੱਜ਼ਤ ਕਰਦਿਆਂ ਹੋਇਆ, ਸਤਿਕਾਰ ਦਿੰਦਾ ਹੋਇਆ ਮੈਂ ਆਪਣਾ ਅਸਤੀਫਾ ਸੌਂਪਦਾ। ਪਰ ਨਾਲ ਦੀ ਨਾਲ ਉਹ ਕਹਿੰਦੇ ਵੀ ਮੈਨੂੰ ਫਾਰਗ ਕਰ ਦਿਓ 7 ਮੈਂਬਰੀ ਕਮੇਟੀ ਤੋਂ ਵੀ।
ਪਰ dalla ਸਾਹਿਬ, ਇੱਥੇ ਇੱਕ ਗੱਲ ਹੋਰ ਆ, ਜੇ ਧਾਮੀ ਸਾਹਿਬ ਨੇ ਆਪਣੇ ਅਸਤੀਫੇ ਦੀ ਇਬਾਰਤ ਜਿਹੜੀ ਆ ਉਹ ਜਥੇਦਾਰ ਰਘਬੀਰ ਸਿੰਘ ਹੋਣਾਂ ਦੀ ਉਸ ਪੋਸਟ ਨੂੰ ਬਣਾਇਆ, ਤੇ ਫਿਰ ਧਾਮੀ ਸਾਹਿਬ ਨੇ ਵੀ 2 ਮਹੀਨੇ meeting ਨਹੀਂ ਸੀ ਕੀਤੀ ਜਦੋਂ ਇਹ 7 ਮੈਂਬਰੀ ਕਮੇਟੀ ਦੇ ਮੁੱਖ ਜਿਹੜੇ ਆ ਉਹ ਅਹੁਦੇਦਾਰ ਸੀਗੇ।
ਬਿਲਕੁਲ। ਦੇਖੋ, ਧਾਮੀ ਉਹਨਾਂ ਨੂੰ ਕੋਈ ਬਹੁਤ ਵੱਡੀ ਹਮਦਰਦੀ ਨਹੀਂ ਮਿਲੀ, ਉਹਨਾਂ ਦਾ ਅਸਤੀਫਾ ਦੇਣ ਨੂੰ ਕੋਈ ਬਹੁਤ ਵੱਡਾ ਲਹਿਰ ਚੱਲ ਗਈ ਹੋਵੇ ਕਿ ਤੁਸੀਂ ਆਪਣਾ ਅਸਤੀਫਾ ਵਾਪਸ ਲਓ, ਅਜਿਹਾ ਨਹੀਂ ਹੋਇਆ।
ਹੁਣ ਜਿਹੜੀ ਪੂਰੀ ਗੱਲ ਬਣ ਰਹੀ ਹੈ, ਧਾਮੀ ਸਾਹਿਬ ਦੇ ਅਸਤੀਫੇ ਤੋਂ ਬਾਅਦ ਬਡੂੰਗਰ ਸਾਹਿਬ ਵੀ ਅਸਤੀਫਾ ਦੇ ਗਏ, ਉਹ ਵੀ ਕਿਸੇ ਵੇਲੇ ਪ੍ਰਧਾਨ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਹੁਣ 5 ਮੈਂਬਰ ਰਹਿ ਗਏ, 5 ਮੈਂਬਰ ਖੜੇ ਨੇ ਅੱਜ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦਾ ਹਿੱਸਾ ਬਣ ਕੇ, ਕਿਉਂਕਿ ਇਹ ਸੱਤੇ ਮੈਂਬਰ ਉਸ ਹੁਕਮਨਾਮੇ ਦਾ ਹਿੱਸਾ ਸੀ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਇਆ ਸੀ। ਇਸ ਕਰਕੇ ਮੈਂ ਕਹਿੰਦਾ ਧਾਮੀ ਸਾਹਿਬ ਨੂੰ, ਅੱਛਾ ਹੁਣ ਇਹ ਵੀ ਗੱਲਾਂ ਨੇ ਕਿ ਸੱਚਮੁੱਚ ਧਾਮੀ ਸਾਹਿਬ ਨੇ ਜਿਹੜਾ ਅਸਤੀਫਾ ਦਿੱਤਾ, ਉਹ ਧਾਮੀ ਸਾਹਿਬ ਉਹਦੇ ਤੇ ਸਟੈਂਡ ਲੈਣਗੇ, ਕਿਉਂਕਿ ਕਹਿੰਦੇ ਆ ਫਿਰ ਅੰਤਰਿਮ ਕਮੇਟੀ ਦੀ meeting ਹੈ ਤੇ ਜੇ ਕਿਤੇ ਅੰਤਰਿਮ ਕਮੇਟੀ ਨੇ ਅਸਤੀਫਾ ਰੱਦ ਕਰਤਾ, ਜਿਵੇਂ ਸੁਖਬੀਰ ਦਾ ਰੱਦ ਕਰਤਾ ਸੀ ਵਰਕਿੰਗ ਕਮੇਟੀ ਨੇ, ਤੇ ਧਾਮੀ ਸਾਹਿਬ ਬਰਕਰਾਰ ਵੀ ਹੋ ਜਾਣਗੇ।
ਜੀ
ਤੇ ਜੇ ਧਾਮੀ ਸਾਹਿਬ ਦੁਬਾਰਾ ਬਤੌਰ ਪ੍ਰਧਾਨ ਬਰਕਰਾਰ ਹੋ ਗਏ, ਅੰਤਰਿਮ ਕਮੇਟੀ ਨੇ ਕਹਿਤਾ ਵੀ ਅਸੀਂ ਨਹੀਂ ਮੰਨਦੇ ਜੀ ਤੁਹਾਡਾ ਅਸਤੀਫਾ, ਤੁਸੀਂ ਦਿਓ ਸੇਵਾਵਾਂ, ਤੇ ਜੇ ਧਾਮੀ ਸਾਹਿਬ ਮੰਨ ਗਏ ਕਿ ਫਿਰ 7 ਮੈਂਬਰੀ ਕਮੇਟੀ ਤੋਂ ਜਿਹੜਾ ਉਹਨਾਂ ਨੇ ਕਿਹਾ ਮੈਨੂੰ ਫਾਰਗ ਕਰ ਦਿਓ, ਉਹ ਸੇਵਾ ਚੋਂ ਫੇਰ ਆ ਜਾਣਗੇ।
ਵੈਸੇ ਚਰਚਾਵਾਂ ਇਹੀ ਆ ਵੀ ਜਥੇਦਾਰ ਸਾਹਿਬ ਵੀ ਉਹਨਾਂ ਨੂੰ ਕਹਿ ਰਿਹਾ ਵੀ ਤੁਸੀਂ ਆਪਣੀ ਸੇਵਾਵਾਂ ਨਿਭਾਓ ਅਜੇ।
ਨਹੀਂ ਨਹੀਂ ਫਿਰ ਪਰ 7 ਮੈਂਬਰੀ ਕਮੇਟੀ ਦਾ ਬਣਿਆ ਕਿ ਜਦੋਂ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਫਾਈਨਲ ਹੁਕਮ ਨਹੀਂ ਦਿੱਤਾ, ਉਹਨਾਂ ਨੂੰ ਕੱਲ 7 ਮੈਂਬਰੀ ਕਮੇਟੀ 'ਚ ਜਾਣਾ ਚਾਹੀਦਾ ਸੀ, ਅਗਵਾਈ ਦੇਣੀ ਚਾਹੀਦੀ ਸੀ।
ਦੇਣੀ ਚਾਹੀਦੀ।
ਸੋ ਧਾਮੀ ਸਾਹਿਬ ਦੀ ਜਿਹੜੀ ਭੂਮਿਕਾ ਹੈ, ਧਾਮੀ ਸਾਹਿਬ ਦੀ ਸਥਿਤੀ ਬਹੁਤ ਜ਼ਿਆਦਾ ਫਸਵੀਂ ਰਹੀ, ਕਿਉਂਕਿ ਨਾ ਤਾਂ ਉਹ ਖੁੱਲ੍ਹ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਵਿਚਰੇ, ਨਾ ਉਹ ਖੁੱਲ੍ਹ ਕੇ ਸੁਖਬੀਰ ਸਿੰਘ badal ਉਹਨਾਂ ਦੇ ਧੜੇ ਦੇ ਨਾਲ ਚੱਲੇ, ਨਾ ਉਹ ਖੁੱਲ੍ਹ ਕੇ 7 ਮੈਂਬਰੀ ਕਮੇਟੀ ਨਾਲ ਚੱਲੇ।
ਨਹੀਂ, ਸੁਖਬੀਰ ਦੇ ਧੜੇ ਦੇ ਨਾਲ ਤੇ ਉਹ ਚੱਲੇ ਆ।
ਸੋ ਇਸ ਕਰਕੇ
ਦੇਖੋ, ਮਤਲਬ 2 ਦਸੰਬਰ ਨੂੰ ਇਹ ਗੱਲ ਕਹੀ ਹੋਵੇ, 20 ਜਨਵਰੀ ਨੂੰ ਭਰਤੀ ਸ਼ੁਰੂ ਹੋ ਜਾਵੇ ਤੇ ਧਾਮੀ ਸਾਹਿਬ ਜਿਹੜੇ ਆ ਉੱਤੇ ਕੋਈ meeting ਨਾ ਸੱਦਣ ਉਹ।
ਨਹੀਂ, ਉਹ ਖੁੱਲ੍ਹ ਕੇ ਨਹੀਂ ਚੱਲੇ। ਨਹੀਂ, ਉਹ ਠੀਕ ਹੈ ਗੱਲ, ਉਹ ਤੁਹਾਡੀ ਗੱਲ ਠੀਕ ਹੈ ਕਿ ਉਹਨਾਂ ਨੇ ਉਦੋਂ ਤੱਕ meeting ਨਹੀਂ ਸੱਦੀ, ਲੇਕਿਨ ਫਿਰ ਵੀ ਸੰਕੋਚਵੇਂ ਰੂਪ 'ਚੋਂ ਰਹੇ। ਔਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ, ਹਾਂ ਦੇਖੋ, ਮੈਨੂੰ ਇਹ ਲੱਗਦਾ ਕਿ ਜਦੋਂ ਦੇ ਉਹਨਾਂ ਵੱਲੋਂ ਅਪਸ਼ਬਦ ਬੋਲ ਦਿੱਤੇ ਗਏ ਨਾ ਬੀਬੀ ਜਗੀਰ kaur ਨੂੰ, ਉਸ ਤੋਂ ਬਾਅਦ ਉਹ ਮਾਨਸਿਕ ਤੌਰ ਤੇ ਕਿਤੇ ਨਾ ਕਿਤੇ ਦਬਾਅ 'ਚ ਆ ਗਏ।
ਹਾਂ, ਇਹ ਗੱਲ ਜ਼ਰੂਰ ਕਹਿੰਦੇ ਰਹੇ ਵੀ ਇਨ ਬਿਨ ਪਾਲਣਾ ਹੋਣੀ ਚਾਹੀਦੀ ਹੈ। ਜੀ ਬਿਲਕੁਲ ਬਿਲਕੁਲ।
ਮੈਨੂੰ ਨਹੀਂ ਪਤਾ ਬੀਬੀ ਜਗੀਰ kaur ਵਾਲਾ ਮਾਮਲਾ ਉਹ ਹੁਣ ਕਿੱਥੇ ਖੜਾ ਹੈ, ਕਿਉਂਕਿ ਉਦੋਂ ਤਾਂ ਮਹਿਲਾ ਕਮਿਸ਼ਨ ਨੇ ਕਿਹਾ ਸੀ ਕਿ ਅਸੀਂ ਇਹਦੇ ਤੇ ਕਾਰਵਾਈ ਕਰਾਂਗੇ। ਹਜੇ ਤੱਕ ਕੋਈ ਕਾਰਵਾਈ ਹੋਈ ਜਾਂ ਨਹੀਂ ਹੋਈ ਇਹ ਤਾਂ ਨਹੀਂ ਪਤਾ। ਪਰ ਜਿਹੜੀ ਕੱਲ meeting ਹੋਈ ਹੁਣ ਬਾਗੀਆਂ ਦੀ, ਕਿਉਂਕਿ 5 ਮੈਂਬਰੀ ਕਮੇਟੀ ਦੀ ਜੋ ਸਥਿਤੀ ਬਣੀ ਹੈ,
ਦੇਖੋ, ਅੱਛਾ ਤੁਸੀਂ dalla ਸਾਹਿਬ ਪਹਿਲਾਂ ਉਹਨੂੰ 6 ਮੈਂਬਰੀ ਕਹਿੰਦੇ ਸੀ, ਉਹ ਚੋਂ ਇੱਕ ਹੋਰ ਘਟ ਗਿਆ, ਉਹ 5 ਹੀ ਰਹਿ ਗਏ।
ਹੁਣ 5 ਮੈਂਬਰੀ ਰਹਿ ਗਈ।
ਬਿਲਕੁਲ ਹੈ 7 ਮੈਂਬਰੀ, ਬਿਲਕੁਲ
ਹਾਂ, ਹਾਲਾਂਕਿ ਉਹ ਹੈ 7 ਮੈਂਬਰੀ ਹੈ। ਹੁਣ ਜਥੇਦਾਰ ਸਾਹਿਬ 2 ਮੈਂਬਰ ਹੋਰ ਪਾਉਣਗੇ ਜਾਂ ਜਥੇਦਾਰ ਸਾਹਿਬ ਇਹ 5 ਮੈਂਬਰੀ ਕਮੇਟੀ ਨੂੰ ਹੀ ਕਹਿਣਗੇ ਕਿ ਤੁਸੀਂ ਭਰਤੀ ਕਰੋ, ਕਿਉਂਕਿ ਇਹ ਬੜਾ ਤਕਨੀਕੀ ਤੌਰ ਤੇ ਨਾ ਬੜੇ ਟੇਢੇ ਜਿਹੇ ਸਵਾਲ ਸਾਹਮਣੇ ਆ ਗਏ ਕੌਮ ਅੱਗੇ ਵੀ, ਔਰ ਗਿਆਨੀ ਰਘਬੀਰ ਸਿੰਘ ਉਹਨਾਂ ਅੱਗੇ ਵੀ ਬਹੁਤ ਵੱਡੀ ਚੁਣੌਤੀ ਹੈ। ਇੱਕ ਤਰੀਕੇ ਦਾ ਅੱਧਾ ਪੰਥਕ ਸੰਕਟ ਫੇਰ ਖੜਾ ਹੋ ਗਿਆ। ਕਿਵੇਂ? ਇਸ ਰੂਪ 'ਚ ਖੜਾ ਹੋ ਗਿਆ।
ਜੀ।
5 ਮੈਂਬਰੀ ਕਮੇਟੀ ਕਹਿੰਦੀ ਕਿ ਜਥੇਦਾਰ ਸਾਹਿਬ ਉਹ ਲਿਖ ਕੇ ਵੀ ਦੇ ਰਹੇ ਨੇ, ਸ਼ਾਇਦ ਮਿਲਣਗੇ ਵੀ। ਉਹ ਕਹਿੰਦੇ ਵੀ ਅਸੀਂ ਭਰਤੀ ਕਰੀਏ ਜਾਂ ਨਾ ਕਰੀਏ, ਕਿਉਂਕਿ ਉਹ ਕਹਿੰਦੇ ਅਕਾਲੀ ਦਲ ਸਾਡੀ ਮੰਨਣ ਨੂੰ ਤਿਆਰ ਨਹੀਂ, ਸ਼੍ਰੋਮਣੀ ਅਕਾਲੀ ਦਲ। ਹੁਣ ਜਥੇਦਾਰ ਸਾਹਿਬ ਨੇ ਜੇ ਕਿਹਾ ਭਰਤੀ ਕਰੋ, ਤੇ ਫਿਰ ਤਾਂ ਇਹ ਭਰਤੀ ਤਾਂ ਅਕਾਲੀ ਦਲ ਦੀ ਕਰਨਗੇ ਨਾ।
ਬਿਲਕੁਲ।
ਪਰ ਕਦੋਂ ਕਰਨਗੇ? ਅੱਜ 19 ਤਰੀਕ ਹੈ, ਕੱਲ 20 ਹੈ, ਕੱਲ ਤਾਂ ਅਕਾਲੀ ਦਲ ਵਾਲਿਆਂ ਨੇ ਭਰਤੀ ਖਤਮ ਕਰ ਦੇਣੀ।
ਬਿਲਕੁਲ ਜੀ।
ਤੇ ਜੇ ਜਥੇਦਾਰ ਸਾਹਿਬ ਨੇ ਕਿਹਾ ਭਰਤੀ ਕਰੋ, ਅੱਜ ਜਾਂ ਕੱਲ 'ਚ ਹੀ ਜਥੇਦਾਰ ਸਾਹਿਬ ਕਹਿ ਸਕਦੇ ਆ ਨਾ, ਜਾਂ ਅੱਜ ਕਹਿ ਸਕਦੇ ਜਾਂ ਕੱਲ, ਫਿਰ ਉਹਦਾ ਮਤਲਬ ਕੀ ਹੋਏਗਾ? ਜੇ ਉਹ ਕਹਿੰਦੇ ਨੇ ਪੰਜ ਮੈਂਬਰੀ ਕਮੇਟੀ ਨੂੰ ਕਿ ਚਲੋ ਅਗਰ ਉਹਨਾਂ ਨੇ ਤੁਹਾਡੀਆਂ ਸੇਵਾਵਾਂ ਨਹੀਂ ਲਈਆਂ ਤੇ ਕੋਈ ਗੱਲ ਨਹੀਂ, ਤੇ ਇਹ ਲੱਗਦਾ ਨਹੀਂ ਕਿ ਜਥੇਦਾਰ ਸਾਹਿਬ ਇਹ ਕਹਿ ਦੇਣ ਵੀ ਚਲੋ ਜੀ ਕੋਈ ਗੱਲ ਨਹੀਂ।
ਨਾ ਨਾ, ਟਵਿਸਟ ਆਏਗਾ dalla ਸਾਹਿਬ।
ਇਹ ਦੇਖੋ, ਮੈਂ ਉਹੀ ਕਹਿ ਰਿਹਾ ਨਾ, ਮਤਲਬ ਗਿਆਨੀ ਰਘਬੀਰ ਸਿੰਘ ਹੋਣੀ ਜਿਹੜੇ ਕਈ ਵਾਰ ਕਹਿ ਚੁੱਕੇ ਕਿ ਪੰਜ ਮੈਂਬਰੀ ਕਮੇਟੀ ਕਾਇਮ ਹੈ, ਸੱਤ ਮੈਂਬਰੀ ਕਮੇਟੀ ਕਾਇਮ ਹੈ, ਇਹ ਨਿਗਰਾਨੀ ਕਰੇਗੀ ਭਰਤੀ ਦੀ।
ਹਾਂ, ਕਾਇਮ ਹੈ,
ਉਹ ਕਹਿੰਦੇ ਅਸੀਂ ਅਕਾਲੀ ਦਲ ਦੀ ਨਿਗਰਾਨੀ ਨਹੀਂ ਭਰਤੀ ਨਹੀਂ ਮੰਨਦੇ, ਜਾਂ ਤਾਂ ਸਾਡੇ ਤੋਂ ਪੜਤਾਲ ਕਰਾਓ, ਚੈੱਕ ਕਰਾਓ। ਜੇ ਜਥੇਦਾਰ ਸਾਹਿਬ ਦੇ ਹੁਕਮਾਂ ਮੁਤਾਬਕ ਹੈ ਭਰਤੀ ਉਹ ਮੰਨੀ ਜਾਊਗੀ, ਬਾਕੀ ਮੰਨੀ ਨਹੀਂ ਜਾਣੀ।
ਨਹੀਂ ਮੰਨੀ ਜਾਊਗੀ।
ਅਕਾਲੀ ਦਲ ਵਾਲੇ ਕਹਿੰਦੇ ਸਾਡੀ ਭਰਤੀ ਬਿਲਕੁਲ ਸਹੀ ਹੈ, ਤੇ ਅੱਜ ਕੱਲ ਸ਼ਾਮ ਤੱਕ ਸੰਦੀਪ ਜੀ ਅੰਕੜੇ ਆ ਜਾਣੇ ਨੇ ਵੀ 25 ਲੱਖ ਹੋਈ, 35 ਲੱਖ ਹੋਈ, 40 ਲੱਖ ਹੋਈ, 50 ਲੱਖ ਹੋਈ, ਕੀ ਪਤਾ 60-70 ਲੱਖ ਮੈਂਬਰ ਵੀ ਬਣ ਜਾਣ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਦੇ, ਕਿਉਂਕਿ ਜਿਸ ਹਿਸਾਬ ਨਾਲ ਸੋਸ਼ਲ ਮੀਡੀਆ ਤੇ ਫੋਟੋਆਂ ਉਹਨਾਂ ਦੇ ਗਰੁੱਪਾਂ 'ਚ ਆ ਰਹੀਆਂ ਨੇ ਜਾਂ ਸੋਸ਼ਲ ਮੀਡੀਆ ਤੇ ਆ ਰਹੀਆਂ ਨੇ, ਪਿੰਡਾਂ ਦੇ ਪਿੰਡ ਮੰਜਿਆਂ ਤੇ ਬੈਠੇ ਪਰਚੀਆਂ ਦੇ ਨਾਲ ਉਹ ਫੋਟੋਆਂ ਛਪ ਰਹੀਆਂ ਨੇ। ਹੁਣ ਉਹ ਜੋ ਆ ਰਿਹਾ, ਹੁਣ ਸਵਾਲ ਇਹ ਹੈ
ਜੀ
ਕਿ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਫੈਸਲਾ ਕੀ ਹੋਏਗਾ, ਇਹਦੇ ਉੱਪਰ ਹੁਣ ਸਾਰੀ ਗੱਲ ਟਿਕੀ ਹੈ।
ਬਿਲਕੁਲ।
ਔਰ 48 ਘੰਟੇ ਤੋਂ ਘੱਟ ਸਮਾਂ ਰਹਿ ਗਿਆ, ਕਿਉਂਕਿ ਅੱਜ ਤੇ ਕੱਲ੍ਹ 'ਚ ਹੀ ਗਿਆਨੀ ਰਘਬੀਰ ਸਿੰਘ ਹੁਣੀ ਅਗਰ ਕੋਈ ਹੁਕਮ ਦੇਣਗੇ ਤੇ ਗੱਲ ਅੱਗੇ ਤੁਰੇਗੀ, ਨਹੀਂ ਤਾਂ ਭਰਤੀ ਕੱਲ੍ਹ ਨੂੰ ਖਤਮ ਹੈ ਤੇ 10 ਦਿਨਾਂ ਬਾਅਦ ਉਹਨਾਂ ਨੇ 1 ਮਾਰਚ ਨੂੰ ਨਵਾਂ ਪ੍ਰਧਾਨ ਬਣਾ ਦੇਣਾ। ਪਰ ਜਿਹੜਾ ਤੁਸੀਂ ਪਹਿਲਾਂ ਸਵਾਲ ਕੀਤਾ ਸੀ, ਜਿਹੜੇ ਬਾਗੀ ਧੜੇ ਦੇ ਲੋਕ ਸੀ ਜਿਨ੍ਹਾਂ ਨੇ ਲਹਿਰ ਸ਼ੁਰੂ ਕੀਤੀ ਸੀ, ਸੁਧਾਰ ਲਹਿਰ ਉਹਨਾਂ ਨੇ ਸੰਪੂਰਨ ਕਰਤੀ, ਖਤਮ ਕਰਤੀ,
ਔਰ ਅੱਛਾ, ਇਹਦੇ ਚ dalla ਸਾਹਿਬ ਇੱਕ ਹੋਰ ਗੱਲ ਹੈ, ਇਹ ਜਿਹੜਾ ਪੰਥ ਬਚਾਓ ਮੋਰਚਾ ਹੈ ਨਾ, ਇਹਦੇ ਮਤਲਬ ਕਹਿ ਲਈਏ ਵੀ ਇਹਦੀ ਅਗਵਾਈ ਵੀ ਵਡਾਲਾ ਸਾਹਿਬ ਹੀ ਕਰ ਰਹੇ ਆ, ਔਰ ਪਹਿਲਾਂ ਵੀ ਸੁਧਾਰ ਲਹਿਰ ਦੀ ਅਗਵਾਈ ਵਡਾਲਾ ਸਾਹਿਬ ਹੀ ਕਰ ਰਹੇ ਸੀ।
ਉਹੀ ਕਰ ਰਹੇ ਸੀ। ਔਰ ਜਿਹੜਾ ਪੰਥ ਬਚਾਓ ਮੋਰਚਾ ਹੈ, ਇਹਦਾ ਅਧਿਕਾਰਿਕ ਤੌਰ ਤੇ ਉਹਨਾਂ ਨੇ ਐਲਾਨ ਨਹੀਂ ਕੀਤਾ, ਇਹ ਅਨਅਫੀਸ਼ੀਅਲੀ ਗੱਲ ਆਈ ਹੈ ਵੀ ਕਹਿੰਦੇ ਜਦੋਂ ਅਸੀਂ ਲੋਕਾਂ 'ਚ ਜਾਣਾ ਹੈ, ਜਾਗਰੂਕ ਕਰਨਾ ਹੈ, ਕੋਈ ਤਾਂ ਸਾਡੇ ਕੋਲੇ ਆਧਾਰ ਹੋਵੇ।
ਬਿਲਕੁਲ।
ਹੁਣ ਉਹ ਪੰਥ ਬਚਾਓ ਮੋਰਚਾ ਦੇ ਰੂਪ ਦੇ ਵਿੱਚ ਅਣਐਲਾਨੇ ਤੌਰ ਤੇ ਲੋਕਾਂ 'ਚ ਵਿਚਰਨਗੇ। ਔਰ ਕੱਲ meeting ਜਿਹੜੀ ਹੋਈ ਆ ਉਹਦੇ 'ਚ ਕਾਫੀ ਲੀਡਰ ਸੀ, ਜੇ ਤੁਸੀਂ ਦੱਸ ਦਿਓ ਚੰਦੂ ਮਾਜਰਾ ਸਾਹਿਬ ਵੀ ਸੀ, ਢੀਂਡਸਾ ਸਾਹਿਬ ਵੀ ਸੀ, ਕਹਿੰਦੇ ਉਹਦੇ 'ਚ ਵਡਾਲਾ ਸਾਹਿਬ ਵੀ ਸੀ, ਹਾਂ ਛੋਟੇਪੁਰ ਵੀ ਸੀ, ਪਰਮਜੀਤ kaur ਗੁਲਸ਼ਨ ਸੀ ਬੀਬੀ, ਔਰ ਜਸਟਿਸ ਨਿਰਮਲ ਸਿੰਘ ਸੀਗੇ।
ਚੰਦੂ ਮਾਜਰਾ, ਛੋਟੇਪੁਰ ਸਾਹਿਬ ਵੀ ਸੀਗੇ ਉਹ 'ਚ, ਸੁੱਚਾ ਸਿੰਘ ਛੋਟੇਪੁਰ ਵੀ, ਉਹਨਾਂ ਦੇ ਪਤੀ ਵੀ।
ਸੋ ਬਹੁਤ ਸਾਰੇ ਜਿਹੜੇ ਲੀਡਰ ਸੀਗੇ ਉੱਥੇ ਜਿਹੜੇ ਪੰਥ ਬਚਾਓ ਮੋਰਚਾ।
ਔਰ ਅਹਿਮ ਗੱਲ dalla ਸਾਹਿਬ ਇਹਦੇ 'ਚ ਨਾ ਇੱਕ ਹੋਰ ਮੈਂ ਤੁਹਾਤੋਂ ਜਾਣਨੀ ਚਾਹੁੰਦਾ, ਦਰਸ਼ਨ ਸਿੰਘ ਧਾਲੀਵਾਲ ਸੁਰਜੀਤ ਸਿੰਘ ਰੱਖੜਾ ਹੋਣਾਂ ਦੇ ਵੱਡੇ ਬ੍ਰਦਰ ਨੇ ਅਮਰੀਕਾ ਰਹਿੰਦੇ ਆ, ਵੱਡੇ ਕਾਰੋਬਾਰੀ ਆ ਔਰ ਇਹਨਾਂ ਦੀ ਨੇੜਤਾ ਭਾਜਪਾ ਦੇ ਨਾਲ ਹੈ।
ਭਰਾ ਨੇ ਜੀ,
ਇਹ ਕੋਈ ਲੁਕੀ ਛੁਪੀ ਗੱਲ ਨਹੀਂ ਹੈਗੀ। ਹਾਲਾਂਕਿ ਇਹ ਜਦੋਂ ਕਿਸਾਨ ਅੰਦੋਲਨ ਦੇ ਵਿੱਚ ਸਪੋਰਟ ਕਰ ਰਹੇ ਸੀ ਕਿਸਾਨਾਂ ਦੀ, ਉਸ ਤੋਂ ਬਾਅਦ ਭਾਰਤ ਆਏ ਤੇ ਇਹਨਾਂ ਨੂੰ ਹਵਾਈ ਅੱਡੇ ਤੋਂ ਮੋੜ ਦਿੱਤਾ ਗਿਆ ਸੀ, ਪਰ ਬਾਅਦ ਚੋਂ ਫਿਰ ਇਹਨਾਂ ਨਾਲ ਮੁਲਾਕਾਤ ਵੀ ਹੁੰਦੀ ਹੈ। ਹੁਣ ਦਰਸ਼ਨ ਸਿੰਘ ਧਾਲੀਵਾਲ ਜਦੋਂ ਇਸ ਬਾਗੀ ਜਿਹੜਾ ਧੜੇ ਦੀ meeting ਦੇ ਵਿੱਚ ਉਚੇਚੇ ਤੌਰ ਤੇ ਪਹੁੰਚਦੇ ਆ, ਇਹਨੂੰ ਕਿੱਦਾਂ ਦੇਖਦੇ ਹੋ dalla ਸਾਹਿਬ?
ਨਹੀਂ ਦੇਖੋ, ਉਹ ਵੱਡੇ ਕਾਰੋਬਾਰੀ ਨੇ ਔਰ ਇਹਦੇ 'ਚ ਕੋਈ ਦੋ ਰਾਏ ਨਹੀਂ, ਜਿਹੜੇ ਵੱਡੇ ਕਾਰੋਬਾਰੀ ਹੁੰਦੇ ਆ ਉਹਨਾਂ ਦੇ ਸਰਕਾਰਾਂ ਨਾਲ ਸੰਬੰਧ ਚੰਗੇ ਹੁੰਦੇ ਆ, ਸਰਕਾਰਾਂ ਨਾਲ ਉਹਨਾਂ ਦਾ ਮਿਲਵਰਤਨ ਰਹਿੰਦਾ ਹੀ ਹੈ। ਸੋ ਦਰਸ਼ਨ ਸਿੰਘ ਧਾਲੀਵਾਲ ਉਹਨਾਂ ਦੀ ਅਗਰ ਨਰਿੰਦਰ modi ਉਹਨਾਂ ਤੱਕ ਵੀ ਜਾਣ ਪਛਾਣ ਹੈ, ਕੋਈ ਬਹੁਤੀ ਹੈਰਾਨੀ ਵਾਲੀ ਗੱਲ ਨਹੀਂ ਹੋਣੀ ਚਾਹੀਦੀ। ਪਰ ਉਹ ਉਚੇਚੇ ਤੌਰ ਤੇ ਆਏ ਨੇ ਕਿਉਂਕਿ ਕਿਤੇ ਨਾ ਕਿਤੇ ਉਹ ਵੀ ਇਹ ਗੱਲ ਮਹਿਸੂਸ ਕਰਦੇ ਨੇ, ਬਤੌਰ ਇੱਕ ਸਿਆਣੇ ਸਿੱਖ ਵੀ ਉਹ ਲਗਾਤਾਰ ਇਹਨਾਂ ਯਤਨਾਂ 'ਚ ਰਹਿੰਦੇ ਨੇ ਕਿ ਪੰਜਾਬ ਦੇ ਵਿੱਚ ਵੀ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਨੇ ਉਹ ਅਮਰੀਕਾ ਵਾਂਗ ਵੱਡੀਆਂ ਬੁਲੰਦੀਆਂ ਛੂਹਣ, ਤਰੱਕੀਆਂ ਕਰਨ, ਕਾਰੋਬਾਰ ਉੱਚਾ ਚੱਕਣ। ਇਸੇ ਕਰਕੇ ਕਿਸਾਨੀ ਦੀ ਮਦਦ ਲਈ ਵੀ ਉਦੋਂ ਆਏ ਸੀ ਜਦੋਂ ਉਹਨਾਂ ਨੂੰ ਵਾਪਸ ਮੋੜ ਦਿੱਤਾ ਗਿਆ। ਉਦੋਂ ਸਰਕਾਰ ਨੂੰ ਨਹੀਂ ਠੀਕ ਲੱਗਿਆ, ਪਰ ਬਾਅਦ ਦੇ ਵਿੱਚ ਸਰਕਾਰੀ ਤੰਤਰ ਨੇ ਉਹਨਾਂ ਦੇ ਕਈ ਸੁਝਾਅ ਨੇ ਜਿਹੜੇ ਉਹ ਮੰਨੇ ਵੀ ਨੇ। ਹੁਣ ਉਹਨਾਂ ਦਾ ਇਸ meeting 'ਚ ਆਉਣ ਦਾ ਮਤਲਬ ਇਹ ਹੈ ਕਿ ਵੱਡੇ ਵੱਡੇ ਸਿੱਖ ਜਿਹੜੇ ਦੁਨੀਆ 'ਚ ਬੁਲੰਦੀਆਂ ਛੂਹ ਚੁੱਕੇ ਨੇ, ਉਹ ਵੀ ਚਾਹੁੰਦੇ ਨੇ ਕਿ ਪੰਜਾਬ 'ਚ ਅਕਾਲੀ ਲੀਡਰਸ਼ਿਪ ਉਹ ਕਿਸੇ ਵੀ ਰੂਪ 'ਚ ਹੋਵੇ, ਉਹ ਉੱਭਰਨੀ ਚਾਹੀਦੀ ਹੈ। ਪੰਜਾਬ ਦੀਆਂ ਸਰਕਾਰਾਂ 'ਚ ਸਿੱਖਾਂ ਦੀ ਨੁਮਾਇੰਦਗੀ ਵਧਣੀ ਚਾਹੀਦੀ ਹੈ, ਨਾ ਕਿ ਖਤਮ ਹੋਣੀ ਚਾਹੀਦੀ ਹੈ। ਹੁਣ ਤੁਸੀਂ ਦੇਖੋ, ਅਕਾਲੀ ਦਲ ਲਗਾਤਾਰ ਦੂਜੀ ਵਾਰ ਸੱਤਾ ਤੋਂ ਬਾਹਰ ਹੋਇਆ ਔਰ ਤੀਜੀ ਵਾਰ ਕੋਈ ਸਥਿਤੀ ਨਹੀਂ ਦਿਖਦੀ ਕਿ ਪੰਜਾਬ 'ਚ ਅਕਾਲੀ ਦਲ ਸਰਕਾਰ ਬਣਾ ਲੇ। ਔਰ ਜੇ ਪੰਜਾਬ 'ਚ ਅਕਾਲੀ ਦਲ ਸਰਕਾਰ ਨਹੀਂ ਬਣਾਊਗਾ, ਹੁਣ ਤੱਕ ਕੈਨੇਡਾ 'ਚ ਵੀ ਨਹੀਂ ਬਣਦੀ ਲੱਗਦੀ, ਫਿਰ ਬਣਾਊ ਕਿੱਥੇ? ਇਸ ਕਰਕੇ ਜਿੰਨੇ ਸਿੱਖ ਬੁੱਧੀਜੀਵੀ ਹੈ, ਸਿੱਖ ਕਾਰੋਬਾਰੀ ਹੈ, ਉਹ ਵੀ ਚਾਹੁੰਦੇ ਨੇ ਹੁਣ ਆਪਣੀ ਜ਼ਿੰਦਗੀ ਦੇ ਉਸ ਪੜਾਅ ਤੇ ਆ ਗਏ ਨੇ, ਉਹ ਵੀ ਚਾਹੁੰਦੇ ਨੇ ਕਿ ਅਸੀਂ ਪੰਜਾਬ 'ਚ ਸਿੱਖ ਸ਼ਕਤੀ ਨੂੰ ਇਕੱਠੇ ਕਰੀਏ। ਇਹ ਮਨਸ਼ਾ ਮੈਨੂੰ ਇਹਦੇ ਪਿੱਛੇ ਇਹੀ ਲੱਗਦੀ ਹੈ। ਉਹਨਾਂ ਨੂੰ ਸੱਦਿਆ ਵੀ ਗਿਆ ਹੋਣਾ ਕਿ ਤੁਸੀਂ ਆਓ ਤਾਂ ਕਿ ਕੋਈ ਨਾ ਕੋਈ ਅਗਵਾਈ ਅਜਿਹੀ ਮਿਲੇ ਜਿਹਦੇ ਨਾਲ ਵੱਧ ਤੋਂ ਵੱਧ ਲੋਕਾਂ ਦਾ ਭਰੋਸਾ ਬਣੇ। ਹੁਣ ਸੰਦੀਪ ਜੀ ਇਹਨੂੰ ਬਹੁਤ ਜੀ ਜੀ
dalla ਸਾਹਿਬ, ਤੁਹਾਡੀ ਗੱਲ ਤੋਂ ਹੀ ਮਾੜਾ ਜਿਹਾ ਇੱਕ ਆਪਾਂ ਮੋੜ ਕੱਟਦੇ ਹਾਂ। ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਜਿਹੜੇ ਸਿੱਖ ਨੇ ਜਿਹੜੇ ਵਿਦੇਸ਼ਾਂ 'ਚ ਰਹਿੰਦੇ ਆ ਜਾਂ ਭਾਰਤ ਦੇ ਵਿੱਚ ਵੀ ਜਿਹੜੇ ਵਸਦੇ, ਉਹ ਇਹ ਚਾਹੁੰਦੇ ਆ ਵੀ ਪੰਜਾਬ ਦੇ ਵਿੱਚ ਇੱਕ ਸਿੱਖਾਂ ਦੀ ਸਿਆਸੀ ਪਾਰਟੀ ਹੋਣੀ ਚਾਹੀਦੀ ਹੈ ਜਿਹੜੀ ਇਹਨਾਂ ਦੀ ਨੁਮਾਇੰਦਗੀ ਕਰੇ, ਤੇ ਫਿਰ ਕੀ ਗੱਲ aam aadmi ਪਾਰਟੀ ਤੋਂ ਪੰਜਾਬ ਦੇ ਲੋਕ ਖੁਸ਼ ਨਹੀਂ ਹੈ? ਹਲਕਾ ਜਿਹਾ ਮੈਂ ਮਾੜਾ ਜਿਹਾ ਜਾਣਨਾ ਚਾਹੁੰਦਾ
ਨਹੀਂ ਦੇਖੋ, ਇਹਦੇ 'ਚ ਦੋ ਗੱਲਾਂ ਹੁੰਦੀਆਂ ਨੇ। aam aadmi ਪਾਰਟੀ ਬਿਲਕੁਲ ਆਪਣੇ ਆਪ ਨੂੰ ਧਰਮ ਨਿਰਪੱਖ ਪਾਰਟੀ ਕਹਿੰਦੀ, ਜਿਵੇਂ congress ਆਪਣੇ ਆਪ ਨੂੰ ਧਰਮ ਨਿਰਪੱਖ ਪਾਰਟੀ ਕਹਿੰਦੀ, ਜਿਵੇਂ ਭਾਰਤੀ ਜਨਤਾ ਪਾਰਟੀ ਧਰਮ ਨਿਰਪੱਖ ਪਾਰਟੀ ਕਹਿੰਦੀ। ਪਰ congress ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਉਹ ਆਪਣੇ ਆਪ ਨੂੰ ਭਾਵੇਂ Punjabi ਪਾਰਟੀ ਕਹਿੰਦਾ, ਭਾਵੇਂ ਸੰਵਿਧਾਨ ਦੇ ਮੁਤਾਬਕ ਚੋਣ ਜ਼ਾਬਤੇ ਦੀਆਂ ਦਿੱਕਤਾਂ, ਚੋਣ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ Punjabi ਪਾਰਟੀ ਜਾਂ ਸਾਰਿਆਂ ਭਾਈਚਾਰਿਆਂ ਦੀ ਪਾਰਟੀ ਕਹਿੰਦਾ ਹੈ।
ਜੀ।
ਪਰ ਇਹ ਸਭ ਨੂੰ ਪਤਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਦਾਅਵਾ ਇਹ ਰਹਿੰਦਾ ਕਿ ਅਸੀਂ ਪੰਥ ਦੀ ਨੁਮਾਇੰਦਾ ਜਮਾਤ ਹਾਂ। ਸੋ ਪੰਥ ਦੀ ਨੁਮਾਇੰਦਾ ਜਮਾਤ ਦਾ ਮਤਲਬ ਕਿ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ, ਜੇ ਅਸੀਂ ਚੋਣ ਜ਼ਾਬਤਾ, ਸੰਵਿਧਾਨ ਜਾਂ ਵਿਧੀ ਵਿਧਾਨ ਦੀ ਗੱਲ ਛੱਡ ਦਈਏ ਤਾਂ। ਹੁਣ ਅਜਿਹੇ ਹਾਲਾਤਾਂ 'ਚ ਜਿਹੜੇ ਸੁਧਾਰ ਲਹਿਰ ਨਾਲ ਜੁੜੇ ਲੀਡਰ ਨੇ, ਜਿਹੜੇ ਹੁਣ ਪੰਥ ਬਚਾਓ ਮੋਰਚਾ ਦੇ ਲੀਡਰ ਨੇ, ਉਹ ਇਹ ਪ੍ਰਵਾਨ ਕਰ ਚੁੱਕੇ ਨੇ ਕਿਤੇ ਨਾ ਕਿਤੇ ਕਿ ਸੁਖਬੀਰ ਸਿੰਘ badal ਉਹਨਾਂ ਦੇ ਧੜੇ ਨਾਲ ਸਾਡਾ ਫਾਸਲਾ ਐਡਾ ਪੈ ਗਿਆ ਕਿ ਹੁਣ ਅਸੀਂ ਉਹਨਾਂ ਨਾਲ ਬਹੁਤੀ ਦੂਰ ਚੱਲਦੇ ਨਹੀਂ ਦਿਖਦੇ।
ਬਹੁਤ ਬਿਲਕੁਲ ਠੀਕ ਹੈ।
ਹੁਣ ਕਿਤੇ ਨਾ ਕਿਤੇ ਉਹ ਪੰਥ ਬਚਾਓ ਮੋਰਚਾ ਉਹਨਾਂ ਨੇ ਬਣਾਇਆ, ਕਿਤੇ ਨਾ ਕਿਤੇ ਉਹ ਵੀ ਚਾਹੁੰਦੇ ਨੇ ਕਿ ਅਸੀਂ ਵੀ ਸੰਗਠਿਤ ਹੋਈਏ ਤੇ ਅਸੀਂ ਜਦੋਂ ਪੰਜਾਬ 'ਚ ਸੱਤਾ ਬਣਨੀ ਹੈ ਤੇ ਜੇ ਸੁਖਬੀਰ ਸਿੰਘ badal ਦੀ ਅਗਵਾਈ ਵਾਲਾ ਸ਼੍ਰੋਮਣੀ ਅਕਾਲੀ ਦਲ ਪੰਜਾਬ 'ਚ 2-3 MLA ਰੱਖਦਾ, ਸਿਰਫ ਜਿੱਤਦਾ, ਇੱਕ ਮੈਂਬਰ ਪਾਰਲੀਮੈਂਟ ਜਿੱਤਦਾ, ਤੇ ਜੇ ਦੋ ਆਜ਼ਾਦ ਸਿੱਖ ਜਿੱਤ ਜਾਂਦੇ ਨੇ, ਜਿਹੜਾ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਖਾਲਸਾ, ਤੇ ਜੇ ਅਸੀਂ ਪੰਥਕ ਲੀਡਰ ਵੀ ਇਕੱਠੇ ਹੋ ਜਾਈਏ, ਸਾਰੇ ਦੂਜੇ ਲੀਡਰ ਇਕੱਠੇ ਹੋ ਜਾਈਏ ਤੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹਦਾਇਤਾਂ ਮੁਤਾਬਕ, ਆਦੇਸ਼ਾਂ ਮੁਤਾਬਕ ਪੰਥ 'ਚ ਜਾਈਏ, ਵਿਚਰੀਏ, ਤੇ ਅਸੀਂ ਕਿਉਂ ਨਹੀਂ ਜਿੱਤ ਸਕਦੇ?
ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਖਾਲਸਾ ਜੀ,
ਹੁਣ
ਇੱਥੇ ਗੱਲ ਬੜੀ ਅਹਿਮ ਹੋ ਜਾਣੀ ਆ ਵੀ ਜਿੱਦਾਂ ਤੁਸੀਂ ਕਿਹਾ ਵੀ ਪੰਥ ਦੀਆਂ ਹਦਾਇਤਾਂ ਮੁਤਾਬਕ, ਹਾਲੇ ਤੱਕ ਕਿਸੇ ਕਿਸਮ ਦੀ ਕੋਈ ਹਦਾਇਤ ਆਈ ਨਹੀਂ ਹੈ, ਪਰ ਅਗਰ dalla ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਹਦਾਇਤ ਆ ਗਈ ਵੀ ਆਹ ਅਕਾਲੀ ਦਲ ਬਿਲਕੁਲ ਸਹੀ ਹੈ ਜੀ, ਇਹ ਸਾਡੇ ਆਖੇ ਲੱਗਦਾ ਹੈ, ਸਾਡਾ ਕਹਿਣਾ ਮੰਨਦਾ, ਤੇ ਫਿਰ ਸਥਿਤੀ ਵਾਕਈ ਬਦਲ ਸਕਦੀ ਹੈ।
ਨਹੀਂ, ਉਹ ਸਥਿਤੀਆਂ ਉਦੋਂ ਦੀਆਂ ਨੇ ਅਗਰ ਉਹ ਹੁੰਦੀਆਂ ਨੇ, ਉਹ ਤੁਹਾਡੀ ਗੱਲ ਠੀਕ ਹੈ। ਪਰ ਹੁਣ ਜਿਹੜੇ ਪੰਥ ਬਚਾਓ ਮੋਰਚਾ ਹੈ, ਹੁਣ ਇਹ ਜਿਹੜੀ ਕੱਲ meeting ਹੋਈ ਹੈ ਇਹਨਾਂ ਦੀ ਸੋਚ ਇਹ ਹੈ ਕਿ ਅਸੀਂ ਸਿੱਖ ਪੰਥ ਨੂੰ ਇਕੱਠੇ ਕਰੀਏ, ਅਕਾਲੀ ਦਲ ਨੂੰ ਤਕੜਾ ਕਰੀਏ ਔਰ ਪਿੰਡ-ਪਿੰਡ ਜਾਈਏ। ਔਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਸਮਾਗਮ 11-12 ਦੇਖੋ ਰਖਾਏ ਗਏ ਨੇ ਔਰ ਫਤਿਹਗੜ੍ਹ ਸਾਹਿਬ 'ਚ 30 ਮਾਰਚ ਦੇ ਕਰੀਬ ਇੱਕ ਵੱਡਾ ਸਮਾਗਮ ਰਖਾਇਆ ਗਿਆ, ਉਹ ਸ਼੍ਰੀ ਅਨੰਦਪੁਰ ਸਾਹਿਬ ਵੀ ਜਾ ਸਕਦਾ, ਕਈ ਲੀਡਰ ਕਹਿ ਰਹੇ ਨੇ। ਔਰ ਗਿਆਨੀ ਹਰਪ੍ਰੀਤ ਸਿੰਘ, ਹਾਲਾਂਕਿ ਜਿਹੜਾ ਪੰਥ ਬਚਾਓ ਮੋਰਚਾ ਉਹਨੂੰ ਇੱਕ ਤਰੀਕੇ ਦੀ ਅਗਵਾਈ ਗੁਰਪ੍ਰਤਾਪ ਵਡਾਲਾ ਉਹਨਾਂ ਨੂੰ ਹੀ ਸੌਂਪੀ ਗਈ ਹੈ ਇੱਕ ਤਰੀਕੇ ਨਾਲ, ਇਹਦੇ ਕੋਈ ਵੱਡੇ ਐਲਾਨ ਨਹੀਂ ਹੋਏ, ਇਹ ਇੱਕ ਆਮ ਸਹਿਮਤੀ ਜਿਹੀ ਬਣ ਜਾਂਦੀ ਹੈ ਵੀ ਚਲੋ ਇੱਕ ਆਪਾਂ ਪੰਥ ਬਚਾਓ ਮੋਰਚੇ ਦੇ ਰੂਪ 'ਚ ਵਡਾਲਾ ਸਾਹਿਬ ਤੁਸੀਂ ਦੇਖੋ, ਪਹਿਲਾਂ ਵੀ ਤੁਸੀਂ ਸੀ, ਪਰ ਗਿਆਨੀ ਹਰਪ੍ਰੀਤ ਸਿੰਘ ਇੱਕ ਵੱਡੇ ਪੰਥਕ ਲੀਡਰ ਦੇ ਤੌਰ ਤੇ ਇਹ ਪੰਥ ਬਚਾਓ ਮੋਰਚਾ ਉਹਨਾਂ ਦਾ ਹਮਾਇਤੀ ਰਹੇਗਾ, ਉਹਨਾਂ ਦਾ ਸਮਰਥਨ ਕਰੇਗਾ, ਕਿਉਂਕਿ ਏਜੰਡਾ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਵੀ ਹਟਾਇਆ ਗਿਆ, 2 ਦਸੰਬਰ ਦੇ ਫੈਸਲੇ 'ਚ ਸ਼ਾਮਲ ਸੀ।
ਬਿਲਕੁਲ।
ਇਹਦਾ ਮਤਲਬ ਹੈ ਕਿ ਸਾਡੀਆਂ ਸੰਸਥਾਵਾਂ ਨੂੰ ਢਾਹ ਲਾਉਣ ਵਾਲੇ ਜਿਹੜੇ ਲੋਕ ਨੇ ਉਹਨਾਂ ਦੇ ਵਿਕਟਮ ਨੇ ਗਿਆਨੀ ਹਰਪ੍ਰੀਤ ਸਿੰਘ।
ਗਿਆਨੀ ਹਰਪ੍ਰੀਤ ਸਿੰਘ ਨੇ, ਬਿਲਕੁਲ dalla ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਨੇ ਤਾਂ ਕੁਝ ਕਮੇਟੀ ਮੈਂਬਰਸ ਦੇ ਖਿਲਾਫ ਮੋਰਚਾ ਵੀ ਖੋਲ੍ਹ ਦਿੱਤਾ। ਅੱਜ ਮੈਂ ਉਹਨਾਂ ਦੀ ਪ੍ਰੈਸ ਕਾਨਫਰੰਸ ਸੁਣ ਰਿਹਾ ਸੀਗਾ ਕੱਲ।
ਦੇਖੋ, ਗਿਆਨੀ ਹਰਪ੍ਰੀਤ ਸਿੰਘ ਹੁਣੀ ਹੁਣ ਉਹਨਾਂ ਦੀ ਕੋਸ਼ਿਸ਼ ਕੀ ਹੋਣੀ ਹੈ ਜਾਂ ਦੂਸਰੇ ਸਾਰੇ ਅਕਾਲੀ ਦਲਾਂ ਦੀ, ਉਹਨਾਂ ਦੀ ਸੋਚ ਇਹ ਹੈ ਕਿ ਹੁਣ ਅਸੀਂ ਸੁਖਬੀਰ ਸਿੰਘ badal ਨੂੰ SGPC ਦੀਆਂ ਚੋਣਾਂ 'ਚ ਹਰਾਈਏ, ਜੇ ਇਹ ਆਪਣੀ VOTING ਕਰਾ ਕੇ ਦੁਬਾਰਾ ਪ੍ਰਧਾਨ ਬਣਦੇ ਨੇ। ਤੇ ਸੁਖਬੀਰ ਸਿੰਘ badal ਦੀ ਅਗਵਾਈ ਵਾਲੇ ਅਕਾਲੀ ਦਲ ਲਈ ਇਹ ਸਭ ਤੋਂ ਵੱਡਾ ਚੈਲੰਜ ਹੋਏਗਾ ਕਿ ਕੀ ਉਹ ਇਸ ਵਾਰ ਐਸਜੀਪੀਸੀ ਦੀਆਂ ਚੋਣਾਂ ਜਿੱਤਦੇ ਨੇ। ਸੋ ਕਿਉਂਕਿ ਪਹਿਲਾਂ ਪ੍ਰਕਾਸ਼ ਸਿੰਘ badal ਦੀ ਅਗਵਾਈ ਸੀ ਤੇ ਐਸਜੀਪੀਸੀ ਚੋਣਾਂ ਸ਼੍ਰੋਮਣੀ ਅਕਾਲੀ ਦਲ ਜਿੱਤ ਜਾਂਦਾ ਸੀ। ਹੁਣ ਸੁਖਬੀਰ ਸਿੰਘ badal ਅਗਰ ਦੁਬਾਰਾ ਪ੍ਰਧਾਨ ਬਣਦੇ ਨੇ, ਜਿਹਦੀ ਸੰਭਾਵਨਾ ਹੈ, ਅਗਰ ਇਹ ਸਾਰਾ ਕੁਝ ਠੀਕ ਰਹਿੰਦਾ ਹੈ, ਇਹਨਾਂ ਦੀ ਭਰਤੀ ਵਗੈਰਾ, ਤਾਂ ਕੀ ਸੁਖਬੀਰ ਸਿੰਘ badal ਦੀ ਅਗਵਾਈ 'ਚ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਐਸਜੀਪੀਸੀ ਦੀਆਂ ਚੋਣਾਂ ਜਿੱਤ ਸਕਣਗੇ?
ਬਿਲਕੁਲ।
ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਔਰ ਗਿਆਨੀ ਹਰਪ੍ਰੀਤ ਸਿੰਘ ਔਰ ਪੰਥ ਬਚਾਓ ਮੋਰਚਾ, ਇਹਨਾਂ ਸਾਰਿਆਂ ਦੀ ਕੋਸ਼ਿਸ਼ ਕੀ ਹੋਣੀ ਹੈ ਕਿ ਜਿਵੇਂ ਨਰਿੰਦਰ modi ਦੇ ਸਾਹਮਣੇ india ਗੱਠਜੋੜ ਵਾਲੇ ਇਕੱਠੇ ਹੋ ਗਏ ਵੀ ਅਸੀਂ bjp ਦੇ ਉਮੀਦਵਾਰ ਦੇ ਸਾਹਮਣੇ ਇੱਕ ਉਮੀਦਵਾਰ ਖੜਾ ਕਰਨਾ, ਭਾਵੇਂ congress ਦਾ ਖੜੇ ਭਾਵੇਂ aap ਦਾ, ਤਾਂ ਹੀ delhi 'ਚ ਸਮਝੌਤਾ ਹੋਇਆ ਨਾ, aap congress ਦਾ ਵੀ, ਭਾਵੇਂ ਬਿਹਾਰ ਹੈ ਭਾਵੇਂ ਯੂਪੀ ਹੈ। punjab 'ਚ ਇਸ ਸਮਝੌਤੇ ਦੀ ਕੋਸ਼ਿਸ਼ ਹੋਣੀ ਹੈ ਕਿ 5-6 ਮਹੀਨਿਆਂ ਦੇ ਵਿੱਚ ਵਿੱਚ ਐਸਜੀਪੀਸੀ ਦੀਆਂ ਚੋਣਾਂ ਹੋਣੀਆਂ ਨੇ। ਗਿਆਨੀ ਹਰਪ੍ਰੀਤ ਸਿੰਘ ਔਰ ਪੰਥ ਬਚਾਓ ਮੋਰਚਾ, ਇਹਨਾਂ ਸਾਰੀ ਲੀਡਰਸ਼ਿਪ ਦੀ ਕੋਸ਼ਿਸ਼ ਹੋਣੀ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਐਸਜੀਪੀਸੀ ਦੀ ਉਮੀਦਵਾਰ ਦੇ ਸਾਹਮਣੇ ਚੋਣ ਲਈ ਸਾਡੇ ਵੱਲੋਂ ਇੱਕੋ ਕੈਂਡੀਡੇਟ ਖੜੇ, ਲੜਾਈ ਹੈ ਜਿਹੜੀ ਇੱਕ ਨਾਲ ਇੱਕ ਦੀ ਹੋਵੇ, ਅਸੀਂ ਸਾਰੇ ਇਕੱਠੇ ਹੋਈਏ ਜੇ ਸਾਹਮਣੇ ਸੁਖਬੀਰ ਸਿੰਘ badal ਦਾ ਕੈਂਡੀਡੇਟ ਹੈ।
ਜੀ ਜੀ।
ਹੁਣ ਕੀ ਸੁਖਬੀਰ ਸਿੰਘ badal ਦੀ ਅਗਵਾਈ 'ਚ ਸ਼੍ਰੋਮਣੀ ਅਕਾਲੀ ਦਲ ਐਸਜੀਪੀਸੀ ਚੋਣਾਂ ਜਿੱਤੇਗੀ, ਬਹੁਮਤ ਹਾਸਲ ਕਰੇਗੀ?
ਜੀ
ਇਹਦਾ ਇੰਤਜ਼ਾਰ ਸਾਨੂੰ ਚੋਣਾਂ ਤੱਕ ਕਰਨਾ ਪਏਗਾ। ਉਹਨਾਂ ਚੋਣਾਂ ਨੇ 2027 ਦੀ ਟੈਸਟ ਵੀ ਹੋ, ਇਹਦੀ ਤਿਆਰੀ ਹੈ।
ਇਹਦੇ ਵਿੱਚ ਹੀ dalla ਸਾਹਿਬ ਟੈਸਟ ਵੀ ਹੋ ਜਾਣਾ,
ਹੁਣ ਗਿਆਨੀ ਹਰਪ੍ਰੀਤ ਸਿੰਘ ਇੱਕ ਤਰੀਕੇ ਨਾਲ ਇੱਕ ਪਾਸੇ ਲੀਡਰ ਹੋਣਗੇ ਸੁਖਬੀਰ ਸਿੰਘ badal, ਸੰਭਾਵਨਾ ਜਿਹਦੀ ਪ੍ਰਧਾਨ ਬਣਨ ਦੀ, ਤੇ ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਨਜ਼ਰ ਆ ਰਹੇ ਨੇ। ਔਰ ਜਿੰਨੇ ਅਕਾਲੀ ਦਲ ਦੂਸਰੇ ਨੇ, ਕੋਸ਼ਿਸ਼ ਹੋਏਗੀ ਕੋਈ ਇੱਕ ਅੱਧਾ ਨਾਲ ਨਾ ਆਵੇ ਨਾ ਆਵੇ, ਜ਼ਿਆਦਾਤਰ ਅਕਾਲੀ ਦਲ ਇਕੱਠੇ ਹੋ ਸਕਦੇ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸ਼ਾਇਦ ਨਾ ਆਵੇ, ਪਰ ਬਾਕੀ ਸਾਰੇ ਅਕਾਲੀ ਦਲ ਇਕੱਠੇ ਹੋ ਸਕਦੇ ਨੇ। ਹੋਰ ਛੋਟੀਆਂ-ਛੋਟੀਆਂ ਪਾਰਟੀਆਂ ਜਿਹੜੀਆਂ, ਛੋਟੀਆਂ ਤੋਂ ਭਾਵ ਸੰਗਠਨ ਤੇ ਸੰਖਿਆ ਦੇ ਹਿਸਾਬ ਨਾਲ, ਸੋਚ ਸਾਰਿਆਂ ਦੀ ਚੰਗੀ ਆ, ਉਹ ਵੀ ਜਦੋਂ ਇਕੱਠੇ ਹੋ ਜਾਣਗੇ ਤੇ ਫਿਰ ਬੜਾ ਦਿਲਚਸਪ ਮੁਕਾਬਲਾ ਐਸਜੀਪੀਸੀ ਦੀਆਂ ਚੋਣਾਂ 'ਚ ਬਣਨਾ।
ਬਿਲਕੁਲ, ਹਾਂ
ਜਿਵੇਂ ਜੇ ਲੁਧਿਆਣੇ ਦੀ ਗੱਲ ਕਰੀਏ ਅਸੀਂ ਤੁਹਾਡੇ ਸੰਦੀਪ ਜੀ, ਉੱਥੇ ਬੈਂਸ ਭਰਾ ਨੇ ਵੱਡੇ, ਜਿਹੜਾ ਉਹਨਾਂ ਦੇ ਵੱਡੇ ਸਿਮਰ ਬੈਂਸ ਦੇ ਵੱਡਾ ਬ੍ਰਦਰ ਹੈ ਬਲਵਿੰਦਰ ਸਿੰਘ ਬੈਂਸ, ਉਹ ਐਸਜੀਪੀਸੀ ਮੈਂਬਰ ਹਮੇਸ਼ਾ ਬਣਦੇ ਰਹੇ ਨੇ ਔਰ ਉਹ ਆਜ਼ਾਦ ਵੀ ਬਣਦੇ ਰਹੇ ਨੇ।
ਜੀ, ਬਲਵਿੰਦਰ ਸਿੰਘ ਬੈਂਸ।
ਸੋ ਜਿਹੜੇ ਆਜ਼ਾਦ ਜਿੱਤਣ ਵਾਲੇ ਨੇ ਉਹਨਾਂ ਨੂੰ ਵੀ ਇਹ ਕੋਸ਼ਿਸ਼ ਕਰਨਗੇ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਅਗਵਾਈ ਵਾਲੇ ਜਿਹੜਾ ਕੋਈ ਉਹਨੂੰ ਕੋਈ ਵੀ ਨਾਮ ਦੇ ਲਓ, ਪੰਥ ਬਚਾਓ ਮੋਰਚਾ ਕਹਿ ਲਓ, ਉਸ ਪਾਸੇ ਆ ਜਾਣ। ਸੋ ਇਹਦਾ ਮਤਲਬ ਹੈ ਅਗਰ ਸ਼੍ਰੋਮਣੀ ਅਕਾਲੀ ਦਲ ਐਸਜੀਪੀਸੀ ਚੋਣਾਂ ਜਿੱਤ ਗਿਆ ਤੇ ਸ਼੍ਰੋਮਣੀ ਅਕਾਲੀ ਦਲ ਤਕੜਾ, ਔਰ ਅਗਰ ਪੰਥ ਬਚਾਓ ਮੋਰਚਾ ਕਿਤੇ ਜਿੱਤ ਗਿਆ ਜਾਂ ਜਿਹੜਾ ਵੀ ਮੋਰਚੇ ਦਾ ਅਫੀਸ਼ੀਅਲ ਨਾਮ ਹੋਊਗਾ, ਤੇ ਫਿਰ punjab 'ਚ ਉਸ ਅਕਾਲੀ ਦਲ ਦੀ ਧਾਕ ਹੋ ਜਾਣੀ ਹੈ।
ਜੀ
ਹੁਣ ਦੇਖੋ, ਅਗਰ ਅੰਮ੍ਰਿਤਪਾਲ ਸਿੰਘ, ਸਰਬਜੀਤ ਸਿੰਘ ਖਾਲਸਾ ਵੀ ਗਿਆਨੀ ਹਰਪ੍ਰੀਤ ਸਿੰਘ ਹੋਣਾ ਵਾਲੇ ਪਾਸੇ ਸਾਰੇ ਇਕੱਠੇ ਹੋ ਕੇ ਐਸਜੀਪੀਸੀ ਦੀਆਂ ਚੋਣਾਂ 'ਚ ਆ ਜਾਣ, ਉਹਦੇ ਨਾਲ ਵੀ ਇਹਨਾਂ ਨੂੰ ਫਾਇਦਾ ਹੋ ਸਕਦਾ। ਸੋ ਇਸ ਕਰਕੇ ਜਿਹੜੀ ਅਸਲੀ ਹੁਣ ਧਾਰਮਿਕ ਔਰ ਸਿਆਸੀ ਲੜਾਈ ਵੀ ਹੈ ਨਾ ਜੀ, ਹੁਣ ਗਿਆਨੀ ਹਰਪ੍ਰੀਤ ਸਿੰਘ ਔਰ ਸਾਰੇ ਲੋਕਾਂ 'ਚ ਜਿਹੜੇ ਥਾਂ ਥਾਂ ਸਮਾਗਮ ਹੋ ਰਹੇ ਨੇ, ਹਰ ਜਗ੍ਹਾ ਜਾ ਕੇ ਦੱਸ ਰਹੇ ਨੇ ਕਿ ਮੌਜੂਦਾ ਸਮੇਂ 'ਚ,
ਵੈਸੇ ਤੇ ਇੱਕ ਬਹੁਤ ਵੱਡਾ ਸਮਾਗਮ dalla ਸਾਹਿਬ ਅੱਜ delhi ਦੇ ਵਿੱਚ ਵੀ ਹੈਗਾ,
ਅੱਜ delhi ਦੇ ਵਿੱਚ ਵੀ ਹੈ, ਉੱਥੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਸਨਮਾਨ ਹੈ, ਉੱਥੇ ਵੱਖ-ਵੱਖ ਸੰਪਰਦਾਵਾਂ, ਹਾਲਾਂਕਿ ਹਰਮੀਤ ਸਿੰਘ ਖਾਲਸਾ ਹੁਣੀ ਕਹਿ ਰਹੇ ਸੀ, ਜਿਹੜੇ ਕਾਲਕਾ ਜਿਹੜੇ delhi ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਨੇ, ਉਹ ਕਹਿੰਦੇ ਅਸੀਂ ਸਾਰੇ ਜਥੇਦਾਰ ਸਾਹਿਬਾਨਾਂ ਨੂੰ ਅਸੀਂ ਸੱਦਾ ਭੇਜਿਆ।
ਕਾਲਕਾ ਜੀ,
ਹੁਣ ਅੱਜ ਉੱਥੇ ਕਿਹੜੇ-ਕਿਹੜੇ ਜਾਂਦੇ ਨੇ, ਅੱਜ ਸ਼ਾਮ ਤੱਕ ਸਾਨੂੰ ਸਾਰੀ ਸਥਿਤੀ ਸਪਸ਼ਟ ਹੋ ਜਾਣੀ ਹੈ delhi ਦੀ, ਉੱਥੇ ਕਿਸ ਰੂਪ 'ਚ ਪੰਥਕ ਵਿਚਾਰਾਂ ਹੁੰਦੀਆਂ ਨੇ। ਮੈਂ ਇੱਕ ਪ੍ਰੋਗਰਾਮ 'ਚ ਗੱਲ ਵੀ ਕੀਤੀ ਸੀ ਕਿ ਦੇਖੋ delhi 'ਚ ਸਿੱਖ ਲੀਡਰਸ਼ਿਪ ਫੇਰ ਉੱਭਰੀ, ਭਾਵੇਂ ਉਹ bjp ਨਾਲ ਉੱਭਰੀ, ਭਾਵੇਂ ਆਪ ਨਾਲ ਉੱਭਰੀ। 2 ਐਮਐਲਏ ਆਪ ਦੇ ਬਣੇ ਸਿੱਖ, 3 ਸਿੱਖ bjp ਦੇ ਬਣੇ, 3 ਸਿੱਖ ਕੈਂਡੀਡੇਟ, ਲਵਲੀ ਤੇ ਮਰਵਾਹ ਔਰ ਮਨਜਿੰਦਰ ਸਿੰਘ ਸਿਰਸਾ, ਤਲਵਿੰਦਰ ਸਿੰਘ ਮਰਵਾਹ, 3 ਬਣੇ ਇਹਨਾਂ ਦੇ।
ਬਿਲਕੁਲ, ਮਨਜਿੰਦਰ ਸਿਰਸਾ ਤੇ ਮਰਵਾਹਾ, ਬਿਲਕੁਲ।
ਉਧਰ ਜਰਨੈਲ ਸਿੰਘ ਨੇ ਔਰ ਇੱਕ ਹੋਰ ਨੇ, ਮੈਨੂੰ ਉਹਨਾਂ ਦਾ ਨਾਮ ਭੁੱਲ ਗਿਆ। 5 ਸਿੱਖ ਲੀਡਰਸ਼ਿਪ ਐਮਐਲਏ ਬਣੇ। ਔਰ ਅਕਾਲੀ ਦਲ, ਉਹ ਅਕਾਲੀ ਦਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਉਹ ਚੋਣ ਨਹੀਂ ਲੜਿਆ, ਫਿਰ ਵੀ 5 ਸਿੱਖ ਵਿਧਾਨ ਸਭਾ ਚ delhi ਦੀ।
ਵੈਸੇ ਉਹ ਵੀ ਮਾਮਲਾ ਬੜਾ ਦਿਲਚਸਪ ਹੈ ਵੀ ਸਰਨਾ ਸਾਹਿਬ ਕਹਿੰਦੇ ਸੀ ਅਸੀਂ ਤੇ ਆਪ ਦਾ ਸਮਰਥਨ ਕਰਾਂਗੇ, ਤੇ ਉਹ ਕਿੱਥੇ ਰਹਿ ਗਏ?
ਔਰ ਕੋਈ ਹਾਂ ਉਹ ਕਿੱਥੇ ਰਹਿ ਗਏ? ਹਾਂ, ਮਤਲਬ ਅਕਾਲੀ ਦਲ delhi ਚੋਂ, ਸ਼੍ਰੋਮਣੀ ਅਕਾਲੀ ਦਲ delhi ਚੋਂ ਸਿਮਟ ਗਿਆ, ਇਹ ਮੰਨੀਏ। ਜਿਹੜੇ ਇਹਨਾਂ ਨੂੰ ਵੋਟ ਪਾਉਂਦੇ ਸੀ ਹੁਣ ਉਹ ਪਾ ਗਏ ਦੂਸਰੇ ਪਾਸੇ। ਹੁਣ punjab 'ਚ ਜਿਹੜੇ delhi 'ਚ ਹੁਣ ਸੱਤਾ 'ਚ ਆਏ ਨੇ ਲੋਕ, ਉਹ punjab 'ਚ ਜਿਹੜਾ ਇਹ ਧੜਾ ਹੈ ਨਾ ਪੰਥ ਬਚਾਓ ਮੋਰਚਾ, ਉਹਨਾਂ ਦੇ ਨੇੜੇ ਨੇ।
ਹੂੰ ਹੂੰ ਹੂੰ
ਹੁਣ ਉਹ ਜਿਹੜੇ delhi ਦੇ ਸਿੱਖ ਭਾਈਚਾਰੇ ਦੇ ਲੀਡਰ ਨੇ, ਉਹ ਵੀ ਇਹਨਾਂ ਦੇ ਨੇੜੇ ਨੇ।
ਜੀ, ਹੂੰ
ਇਹਦਾ ਮਤਲਬ ਹੈ punjab ਤੋਂ ਸਿੱਖ ਲੀਡਰਸ਼ਿਪ ਨੂੰ delhi ਦੀ ਸਿੱਖ ਲੀਡਰਸ਼ਿਪ ਦਾ ਸਾਥ ਹੈ ਵੱਡੇ ਪੱਧਰ ਤੇ। ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਕੋਲੇ delhi ਦੀ ਸਿੱਖ ਲੀਡਰ ਦਾ ਕੋਈ ਬਹੁਤਾ ਵੱਡਾ ਸਾਥ ਨਹੀਂ ਦਿਖਦਾ।
ਸਾਥ ਨਹੀਂ ਹੈਗਾ।
ਹੁਣ ਪਰਮਜੀਤ ਨਹੀਂ, ਉਹ ਸੱਤਾ 'ਚ ਨਹੀਂ, ਉਹ ਸੱਤਾ 'ਚ ਨਹੀਂ, ਹਾਂ ਉਹ ਸੱਤਾ 'ਚ ਨਹੀਂ, ਉੱਥੇ ਮਤਲਬ ਤਾਕਤ 'ਚ ਨਹੀਂ।
ਹਾਂ, ਹਾਲਾਂਕਿ ਸਰਨਾ ਤੇ ਜੀਕੇ ਸਾਹਿਬ ਜਿਹੜੇ ਆ ਉਹ ਹੈਗੇ ਆ, ਪਰ ਹਾਂ ਬਿਲਕੁਲ
ਇਹ ਸਾਰੀਆਂ ਗੱਲਾਂ ਵੀ ਨੇ। ਹੁਣ ਇੱਥੇ ਇੱਕ ਬੜੀ ਮਹੱਤਵਪੂਰਨ ਗੱਲ ਜਿਹੜੀ ਸੰਦੀਪ ਜੀ ਬਣਦੀ ਹੈ, ਹੁਣ ਅਸੀਂ ਇਹਨੂੰ ਇਸ ਰੂਪ 'ਚ ਦੇਖੀਏ ਕਿ ਅਗਰ punjab 'ਚ ਪੰਥ ਬਚਾਓ ਮੋਰਚਾ ਵਾਲੇ ਇਹ ਐਸਜੀਪੀਸੀ ਦੀਆਂ ਚੋਣਾਂ ਜਿੱਤ ਗਏ ਤੇ ਫਿਰ ਬਣੂਗਾ ਕੀ punjab 'ਚ ਸਿਆਸਤ ਦਾ?
ਜੀ, ਹੂੰ ਹੂੰ
ਫਿਰ ਇਹ ਐਮਐਲਏ ਦੀਆਂ ਚੋਣਾਂ 'ਚ ਵੀ ਲੜਨਗੇ।
ਉਹ ਤੇ ਸੁਭਾਵਿਕ ਜੀ ਗੱਲ ਹੈ।
ਇਹਦਾ ਮਤਲਬ ਹੈ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਤੇ ਦੂਜੇ ਪਾਸੇ ਉਹ ਪਾਰਟੀ। ਦੇਖੋ, ਇੱਕ ਨਵਾਂ ਅਕਾਲੀ ਦਲ ਤਾਂ ਬਣਨਾ, ਮੈਂ ਉਹਨੂੰ ਕੋਈ ਨਾਂ ਨਹੀਂ ਦੇ ਸਕਦਾ, ਇੱਕ ਨਵਾਂ ਅਕਾਲੀ ਦਲ ਤਾਂ ਬਣਨਾ ਹੈ, ਉਹਦੀ ਅਗਵਾਈ ਭਾਵੇਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਕਰ ਲੈਣ, ਸਾਬਕਾ ਜਥੇਦਾਰ, ਚਲੋ ਜਥੇਦਾਰ ਤਾਂ ਨਹੀਂ, ਭਾਵੇਂ ਕੋਈ ਸੁਧਾਰ ਲਹਿਰ ਚੋਂ ਕਰੇ, ਭਾਵੇਂ ਮਨਪ੍ਰੀਤ ਇਆਲੀ ਕਰਨ, ਭਾਵੇਂ ਗੁਰਪ੍ਰਤਾਪ ਵਡਾਲਾ ਕਰਨ, ਭਾਵੇਂ ਗਿਆਨੀ ਹਰਪ੍ਰੀਤ ਸਿੰਘ ਕਰਨ।
ਹਰਪ੍ਰੀਤ ਸਿੰਘ ਬਿਲਕੁਲ, ਜਾਂ ਫਿਰ ਕੋਈ ਸੁਧਾਰ ਲਹਿਰ ਚੋਂ ਕਰੇ, ਬਿਲਕੁਲ। ਅੱਛਾ, ਮਨਪ੍ਰੀਤ ਇਆਲੀ ਬਾਗੀ ਧੜੇ ਦੇ ਨਾਲ ਨਹੀਂ ਹੈਗੇ dalla ਸਾਹਿਬ?
ਦੇਖੋ ਅਗਰ ਨਹੀਂ, ਉਹ ਕਿਉਂਕਿ ਉਹਨਾਂ ਨੇ ਪਹਿਲਾਂ ਹੀ ਕਹਿਤਾ ਸੀ।
ਹਾਂ ਹੂੰ ਹੂੰ
ਦੇਖੋ ਦੋ ਗੱਲਾਂ ਨੇ ਨਾ, ਉਹ ਵਿਧਾਇਕ ਵੀ ਨੇ, ਉਹ ਅਗਰ ਪਾਰਟੀ ਦੀ ਗਤੀਵਿਧੀ ਤੋਂ ਬਾਹਰ ਵੀ ਜਾਣਗੇ ਤੇ ਉਹਨਾਂ ਦੇ ਡਿਸਪਲਿਨਰੀ ਕਾਰਵਾਈ ਹੋ ਸਕਦੀ ਹੈ। ਪਰ ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਕਿ ਮੈਂ ਜਦ ਤੱਕ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਇਨ ਬਿਨ ਅੱਗੇ ਨਹੀਂ ਵਧਦਾ, ਮੈਂ ਕਿਸੇ ਤਰ੍ਹਾਂ ਦੀ ਪਾਰਟੀ ਸਰਗਰਮੀ ਦਾ ਹਿੱਸਾ ਨਹੀਂ ਬਣੂੰਗਾ। ਉਹ ਉਸ ਕਮੇਟੀ ਦੇ ਮੈਂਬਰ ਨੇ ਜਿਹੜੀ ਜਥੇਦਾਰ ਸਾਹਿਬ ਨੇ ਬਣਾਈ ਹੈ। ਸੋ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਕਮੇਟੀ ਦੇ ਤੌਰ ਤੇ ਹੀ ਕੰਮ ਕਰ ਰਹੇ ਨੇ, ਉਹ ਨਹੀਂ ਜਾ ਰਹੇ ਕਿਤੇ, ਔਰ ਉਹ ਕੱਲ meeting 'ਚ ਵੀ ਨਹੀਂ ਗਏ ਜਿਹੜੀ ਦੂਸਰੇ ਧੜੇ ਦੀ ਸੀ।
ਬਿਲਕੁਲ।
ਹੁਣ ਜਿਹੜੇ ਕਮੇਟੀ ਮੈਂਬਰ ਨੇ ਨਾ ਜੀ, ਉਹਨਾਂ ਨੇ ਕਿਸੇ ਪਾਸੇ ਨਹੀਂ ਜਾਣਾ। ਉਹਨਾਂ ਨੇ ਨਾ ਤਾਂ ਸੁਧਾਰ ਲਹਿਰ 'ਚ ਜਾਣਾ ਖੁੱਲ੍ਹ ਕੇ, ਨਾ ਸ਼੍ਰੋਮਣੀ ਅਕਾਲੀ ਦਲ ਵਾਲੇ ਪਾਸੇ ਖੁੱਲ੍ਹ ਕੇ ਜਾਣਾ, ਕਿਉਂਕਿ ਉਹਨਾਂ ਦੀ ਜਵਾਬਦੇਹੀ ਹੁਣ ਹੈਗੀ ਹੈ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਮੈਂਬਰਸ਼ਿਪ ਖਤਮ ਕਰਾਉਣੀ ਹੈ, ਉਹਦੀ ਨਿਗਰਾਨੀ ਕਰਨੀ ਹੈ ਅਗਰ ਮਨਜ਼ੂਰੀ ਦਿੰਦੇ ਨੇ, ਨਹੀਂ ਤਾਂ ਹੁਕਮ ਲੈ ਕੇ ਭਰਤੀ ਕਰਨੀ ਹੈ।
ਬਿਲਕੁਲ।
ਉਹ ਪੰਜ ਮੈਂਬਰੀ ਕਮੇਟੀ ਫਿਲਹਾਲ ਨਿਊਟਰਲ ਹੈ। ਪਰ ਸੰਦੀਪ ਜੀ, ਮੈਂ ਇੱਕ ਛੋਟੀ ਜਿਹੀ ਗੱਲ ਨਿਬੇੜਦਾ।
ਬਿਲਕੁਲ। ਹੂੰ
ਮੰਨ ਲਓ ਐਸਜੀਪੀਸੀ ਦੀਆਂ ਚੋਣਾਂ 'ਚ ਵੱਡਾ ਧਿਰ ਬਣ ਗਿਆ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਵਾਲਾ ਪਾਸਾ, ਤੇ ਫਿਰ ਗਿਆਨੀ ਹਰਪ੍ਰੀਤ ਸਿੰਘ ਨੂੰ ਸਾਰੀਆਂ ਧਿਰਾਂ ਜਾਂ ਸਾਰੇ ਅਕਾਲੀ ਦਲ ਮਿਲ ਕੇ ਇੱਕ ਵੱਡੇ ਪੰਥਕ ਲੀਡਰ ਦੇ ਤੌਰ ਤੇ ਚੋਣਾਂ 'ਚ ਅਗਵਾਈ ਲਈ ਵੀ ਕਹਿ ਸਕਦੇ ਨੇ ਕਿ ਤੁਸੀਂ ਇੱਕ ਪਾਸੇ ਜੇ ਸੁਖਬੀਰ ਸਿੰਘ badal ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ, ਤੇ ਤੁਸੀਂ ਪੰਜਾਬ 'ਚ ਅਗਵਾਈ ਕਰੋ ਸਾਰੇ ਅਕਾਲੀ ਦਲਾਂ ਦੀ, ਇੱਕ ਮੰਚ ਤੇ ਅਸੀਂ ਆਈਏ, ਤੇ ਫਿਰ ਸ਼੍ਰੋਮਣੀ ਅਕਾਲੀ ਦਲ ਕਿੰਨੇ ਐਮਐਲਏ ਜਿੱਤਦਾ ਤੇ ਫਿਰ ਇਹ ਪੰਥ ਬਚਾਓ ਮੋਰਚਾ ਜਾਂ ਜਿਹੜਾ ਨਵਾਂ ਅਕਾਲੀ ਦਲ ਬਣੂਗਾ ਉਹ ਦੇਖੋ ਨਵਾਂ ਅਕਾਲੀ ਦਲ ਤਾਂ ਬਣਨਾ, ਉਹ ਐਸਜੀਪੀਸੀ ਚੋਂ ਕਿੰਨੀਆਂ ਸੀਟਾਂ ਜਿੱਤਦੇ ਨੇ, ਪੂਰੀਆਂ ਜਿੱਤਦੇ ਨੇ, ਵੱਧ ਜਿੱਤਦੇ ਨੇ, ਉਹ ਗੱਲ ਵੱਖਰੀ ਹੈ।
ਹੂੰ ਮੈਂ ਇਹ ਗੱਲ ਕਹਿਣਾ, ਪਰ dalla ਸਾਹਿਬ, ਮੇਰਾ ਇੱਕ ਛੋਟਾ ਜਿਹਾ ਸਵਾਲ ਇਹ ਆ ਵੀ ਐਸਜੀਪੀਸੀ ਚੋਣਾਂ ਨੂੰ ਤਾਂ dalla ਸਾਹਿਬ ਹਜੇ 2, 4, 5 ਮਹੀਨੇ ਲੱਗ ਜਾਣੇ ਆ।
ਜੀ ਜੀ
ਜੇ ਕਿਤੇ ਜਥੇਦਾਰ ਸਾਹਿਬ ਇਹ ਜਿਹੜੀ ਭਰਤੀ ਕੀਤੀ ਹੈ ਇਹਨੂੰ ਹੀ ਰੱਦ ਕਰ ਦਿੰਦੇ ਆ ਤੇ ਫੇਰ ਕੀ ਸਥਿਤੀ ਬਣਦੀ ਹੈ?
ਨਹੀਂ, ਦੇਖੋ ਫਿਰ ਤਾਂ ਪੰਥਕ ਸੰਕਟ ਤਾਂ ਅੱਧਾ ਖੜਾ ਹੀ ਹੈ। ਦੇਖੋ ਪੰਥਕ ਸੰਕਟ ਇਸ ਰੂਪ 'ਚ ਖੜਾ ਹੈ ਕਿ ਪੰਜ ਮੈਂਬਰੀ ਕਮੇਟੀ ਕਹਿੰਦੀ ਜਥੇਦਾਰ ਸਾਹਿਬ ਸਾਨੂੰ ਹੁਕਮ ਕਰੋ ਵੀ ਕੀ ਅਸੀਂ ਭਰਤੀ ਸ਼ੁਰੂ ਕਰੀਏ, ਕਿਉਂਕਿ ਉਹ ਤਾਂ ਸਾਨੂੰ ਮੰਨਦੇ ਨਹੀਂ। ਹੁਣ ਜਾਂ ਤਾਂ ਜਥੇਦਾਰ ਸਾਹਿਬ ਕਮੇਟੀ ਨੂੰ ਕਹਿਣਗੇ ਤੁਸੀਂ ਭਰਤੀ ਸ਼ੁਰੂ ਕਰੋ, ਜਾਂ ਜਥੇਦਾਰ ਸਾਹਿਬ ਕਮੇਟੀ ਨੂੰ ਖਤਮ ਕਰ ਦੇਣਗੇ। ਹੁਣ ਕਮੇਟੀ ਨਿਕਲੀ ਹੈ 2 ਦਸੰਬਰ ਦੇ ਹੁਕਮਨਾਮੇ ਚੋਂ, ਇਹਨੂੰ ਖਤਮ ਕਰਨ ਤੋਂ ਪਹਿਲਾਂ ਪੰਥਕ ਸੰਕਟ ਖੜਾ ਹੋ ਗਿਆ।
ਬਿਲਕੁਲ।
ਤੇ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਇੰਗਲੈਂਡ ਜਾਣ ਤੋਂ ਪਹਿਲਾਂ ਸਿੰਘ ਸਾਹਿਬਾਨਾਂ ਦੀ ਬੈਠਕ ਸੱਦੀ ਸੀ, ਜਿਹੜੀ ਨਹੀਂ ਹੋਈ।
ਹੂੰ ਹੂੰ
ਇਹ ਵੀ ਹੋ ਸਕਦਾ ਹੈ ਕਿ ਅੱਜ 19 ਤੋਂ ਬਾਅਦ ਜਾਂ ਕੱਲ 20 ਤੋਂ ਬਾਅਦ ਉਹ ਜਿਹੜਾ ਫੈਸਲਾ ਲੈਣ ਇਸ ਕਮੇਟੀ ਦੀ ਮੰਗ ਤੇ ਔਰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਤੇ, ਔਰ ਉਹ ਫੈਸਲਾ ਲੈਣ ਵੀ ਕੀ ਸ਼੍ਰੋਮਣੀ ਅਕਾਲੀ ਦਲ ਨੇ 7 ਮੈਂਬਰੀ ਕਮੇਟੀ ਨੂੰ ਇਨ ਬਿਨ ਪ੍ਰਵਾਨ ਕੀਤਾ ਕਿ ਨਹੀਂ, ਕਿਸ ਰੂਪ ਚ ਪ੍ਰਵਾਨ ਕੀਤਾ।
ਹੂੰ ਨਹੀਂ
ਤੇ ਮੈਨੂੰ ਲੱਗਦਾ ਗਿਆਨੀ ਰਘਬੀਰ ਸਿੰਘ ਬਹੁਤ ਜਲਦ 20 ਤੋਂ ਬਾਅਦ ਕਿਸੇ ਵੀ ਦਿਨ ਪੰਜ ਸਿੰਘ ਸਾਹਿਬਾਨਾਂ ਦੀ meeting ਬੁਲਾਉਣਗੇ।
ਜੀ ਜੀ
ਉਹ ਪੰਜੇ ਤਖਤਾਂ ਦੇ ਸਿੰਘ ਸਾਹਿਬਾਨਾਂ ਦੀ ਰਾਏ ਕਰਨਗੇ, ਆਪਸ 'ਚ ਵਿਚਾਰ ਚਰਚਾ ਕਰਨਗੇ ਤੇ ਨਵੇਂ ਹੁਕਮ ਜਾਰੀ ਕਰਨਗੇ। ਸੰਦੀਪ ਜੀ, ਉਹ ਨਵੇਂ ਹੁਕਮ ਕੀ ਪੰਜ ਮੈਂਬਰੀ ਕਮੇਟੀ ਨੂੰ ਇਹ ਕਹਿਣਗੇ ਵੀ ਤੁਸੀਂ ਅਕਾਲੀ ਦਲ ਦੀ ਭਰਤੀ ਕਰੋ, ਜਾਂ ਉਹ ਨਵੇਂ ਹੁਕਮ 20 ਤਰੀਕ ਤੱਕ ਜਿਹੜੀ ਅਕਾਲੀ ਦਲ ਨੇ ਭਰਤੀ ਕਰ ਲਈ ਉਹਨੂੰ ਪ੍ਰਵਾਨ ਕਰਨਗੇ। ਇਹਦੇ ਉੱਪਰ ਸਾਰੀ ਗੱਲ ਖੜੀ ਹੈ। ਸੋ ਅਗਰ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਨੂੰ ਹੀ ਕਹਿਤਾ ਵੀ ਤੁਸੀਂ ਅਕਾਲੀ ਦਲ ਦੀ ਭਰਤੀ ਕਰੋ, ਤੇ ਫਿਰ ਤਾਂ ਇਹਨਾਂ ਨੇ ਭਰਤੀ ਸ਼ੁਰੂ ਕਰਤੀ। ਫਿਰ ਜਿਨ੍ਹਾਂ ਨੇ 20 ਤਰੀਕ ਨੂੰ ਭਰਤੀ ਖਤਮ ਕਰ ਲਈ, ਉਹਨਾਂ ਦਾ ਕੀ ਬਣੂ?
ਕੀ ਬਣੂ?
ਫਿਰ ਇਹ ਨਵਾਂ ਪੰਥਕ ਸੰਕਟ ਹੈ। ਸੋ ਹਾਲਾਂਕਿ ਉਹਨਾਂ ਕੋਲੇ ਵਿਧੀ ਵਿਧਾਨ ਹੈ, ਉਹਨਾਂ ਕੋਲੇ ਸੰਵਿਧਾਨ ਹੈ ਸ਼੍ਰੋਮਣੀ ਅਕਾਲੀ ਦਲ ਦਾ, ਪੋਲੀਟੀਕਲ ਪਾਰਟੀ ਦਾ, ਇਹ ਸਾਰੀਆਂ ਗੱਲਾਂ ਵੀ ਨੇ, ਪਰ ਕਿਉਂਕਿ ਫੈਸਲਾ ਜਥੇਦਾਰ ਸਾਹਿਬ ਨੇ ਕਰਨਾ, ਸੋ ਇਹ ਪੰਥਕ ਸੰਕਟ ਹੈ।
ਬਿਲਕੁਲ ਬਿਲਕੁਲ।
ਸ਼੍ਰੋਮਣੀ ਅਕਾਲੀ ਦਲ ਪੋਲੀਟੀਕਲ ਪਾਰਟੀ ਦੇ ਤੌਰ ਤੇ ਰਜਿਸਟਰਡ ਪੋਲੀਟੀਕਲ ਪਾਰਟੀ ਹੈ, ਸੋ ਉਹਨਾਂ ਨੇ ਤਾਂ ਮੈਂਬਰਸ਼ਿਪ ਕਰ ਲਈ, ਉਹ ਉਸ ਹਿਸਾਬ ਨਾਲ ਵਿਧੀ ਵਿਧਾਨ ਨਾਲ, ਚੋਣ ਜ਼ਾਬਤੇ ਦੇ, ਮਾਫ ਕਰਨਾ, ਚੋਣ ਕਮਿਸ਼ਨ ਦੇ, ਭਾਰਤ ਦੇ ਸੰਵਿਧਾਨ ਦੇ, ਉਹਨਾਂ ਨੇ ਤਾਂ ਪ੍ਰਧਾਨ ਚੁਣ ਲੈਣਾ। ਪਰ ਕੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਹਦਾਇਤਾਂ ਸੀ, ਹੁਕਮਨਾਮੇ ਦੀਆਂ ਹਦਾਇਤਾਂ ਸੀ, ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਲੱਗਦਾ ਕਿ ਸਭ ਕੁਝ ਉਹਦੇ ਮੁਤਾਬਕ ਸੀ? ਜੇ ਉਹਨਾਂ ਨੂੰ ਲੱਗਦਾ ਕਿ ਸਭ ਕੁਝ ਉਹਦੇ ਮੁਤਾਬਕ ਸੀ, ਫਿਰ ਉਹ ਇਹ ਵੀ ਕਹਿ ਸਕਦੇ ਨੇ ਵੀ ਠੀਕ ਹੈ, ਤੁਸੀਂ ਆਪਣਾ ਕੰਮ ਕਰੋ, ਤੇ ਉਹ ਕਮੇਟੀ ਨੂੰ ਕੋਈ ਹੋਰ ਸੇਵਾ ਲਾ ਸਕਦੇ ਆ ਫਿਰ।
ਬਿਲਕੁਲ।
ਮਤਲਬ ਇਹ ਗਿਆਨੀ ਰਘਬੀਰ ਸਿੰਘ ਉਹਨਾਂ ਦੇ ਫੈਸਲੇ ਤੋਂ ਬਾਅਦ ਅਸੀਂ ਕਵਾਂਗੇ ਕਿ ਸਹੀ ਕੀ ਤੇ ਗਲਤ ਕੀ।
ਬਾਅਦ ਬਿਲਕੁਲ ਬਿਲਕੁਲ, ਕੋਈ ਮਸ਼ਵਰਾ ਵੀ ਨਹੀਂ ਦਿੱਤਾ ਜਾ ਸਕਦਾ ਕਿਉਂਕਿ ਇਹ ਉਹਨਾਂ ਦਾ ਆਪਣਾ ਜਿਹੜਾ ਉਹ ਫੈਸਲਾ।
ਪਰ ਇੱਕ ਗੱਲ ਤੈਅ ਹੈ, ਜੋ ਮੌਜੂਦਾ ਹਾਲਾਤ ਨੇ, ਦੇਖੋ, ਪੰਥ ਬਚਾਓ ਮੋਰਚਾ ਦੇ ਲੀਡਰਾਂ ਨੂੰ, ਪੰਜ ਮੈਂਬਰੀ ਕਮੇਟੀ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਪ੍ਰਵਾਨ ਤਾਂ ਨਹੀਂ ਕੀਤਾ ਨਾ, ਉਹਨਾਂ ਕੋਲੇ ਹੋਰ ਕੀ ਰਾਹ ਬਚਿਆ?
ਜੀ। ਬਿਲਕੁਲ।
ਉਹਨਾਂ ਕੋਲੇ ਰਾਹ ਇਹੀ ਹੈ ਕਿ ਉਹ ਐਸਜੀਪੀਸੀ ਦੀਆਂ ਚੋਣਾਂ ਲੜਨਗੇ ਤੇ ਨਵੀਂ ਪੋਲੀਟੀਕਲ ਪਾਰਟੀ ਬਣਾਉਣਗੇ, ਔਰ ਸ਼ਾਇਦ ਉਹੀ ਰਾਹ ਬਚਿਆ। ਹੁਣ ਉਹ ਕਹਿੰਦੇ ਸੀ ਅਸੀਂ ਪਾਰਟੀ ਨਹੀਂ ਬਣਾਉਣੀ, ਅਸੀਂ ਤਾਂ ਅਕਾਲੀ ਦਲ ਦਾ ਹਿੱਸਾ, ਅਸੀਂ ਅਕਾਲੀ ਦਲ ਨੂੰ ਹੀ ਤਕੜਾ ਕਰਨਾ।
ਬਿਲਕੁਲ।
ਹੁਣ ਉਹਦਾ ਨਿਪਟਾਰਾ ਜਥੇਦਾਰ ਸਾਹਿਬ ਕਰਨਗੇ।
ਜੀ dalla ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਔਰ ਸਾਡੇ ਵੱਲੋਂ ਇਸ ਪ੍ਰੋਗਰਾਮ 'ਚ ਕੀਤੀ ਗਈ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਕੋਈ ਧਿਰ ਅਸਹਿਮਤ ਹੈ ਤਾਂ ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।